ਬਿਜਲੀ ਕਾਮਿਆਂ ਦੀ ਸਿਰਮੌਰ ਜਥੇਬੰਦੀ PSEB EMPLOYEES federation ਏਟਕ ਪੰਜਾਬ ਰਜਿਸਟਰਡ ਨੇ ਸਾਬਕਾ ਸੂਬਾ ਪ੍ਰਧਾਨ ਮਰਹੂਮ ਕਾਮਰੇਡ ਭਗਵਾਨ ਸਿੰਘ ਅਣਖੀ ਦੀ 33ਵੀਂ ਬਰਸੀ, ਜੋ ਕਿ 18 ਦਸੰਬਰ ਨੂੰ ਅਣਖੀ ਯਾਦਗਾਰੀ ਭਵਨ, ਫੈਕਟਰੀ ਏਰੀਆ ਪਟਿਆਲਾ ਵਿਖੇ ਮਨਾਈ ਜਾ ਰਹੀ ਹੈ, ਜਿਸ ਦੀਆਂ ਤਿਆਰੀਆਂ ਸੰਬੰਧੀ ਜਥੇਬੰਦੀ ਦੀ ਸੂਬਾ ਵਰਕਿੰਗ ਕਮੇਟੀ ਮੀਟਿੰਗ ਸੂਬਾ ਪ੍ਰਧਾਨ ਗੁਰਪ੍ਰੀਤ ਸਿੰਘ ਗੰਡੀਵਿੰਡ ਦੀ ਪ੍ਰਧਾਨਗੀ ਹੇਠ ਕੀਤੀ ਗਈ ਹੈ। ਮੀਟਿੰਗ ਦੇ ਸ਼ੁਰੂ ਵਿੱਚ ਜਥੇਬੰਦੀ ਦੇ ਮੋਹਾਲੀ ਸਰਕਲ ਦੇ ਆਗੂ ਪ੍ਰਮੋਦ ਰਾਣਾ, ਮਜ਼ਦੂਰਾਂ ਦੇ ਆਗੂ ਕਾਮਰੇਡ ਕਰਤਾਰ ਬਵਾਣੀ, ਨਵਾਂ ਸ਼ਹਿਰ ਸਰਕਲ ਦੇ ਆਗੂ ਹਸਮਤ ਅਲੀ ਦੇ ਪਿਤਾ ਸਮੇਤ ਹੋਰ ਵਿਛੋੜਾ ਦੇ ਗਈਆਂ ਰੂਹਾਂ ਨੂੰ 2 ਮਿੰਟ ਦਾ ਮੌਨ ਧਾਰ ਕੇ ਸ਼ਰਧਾਂਜਲੀ ਅਰਪਿਤ ਕੀਤੀ ਗਈ ਹੈ। ਵੱਖ-ਵੱਖ ਆਗੂਆਂ ਨੇ ਭਖਵੀਂ ਬਹਿਸ ਕਰਦੇ ਹੋਏ ਮਰਹੂਮ ਆਗੂ ਕਾਮਰੇਡ ਭਗਵਾਨ ਸਿੰਘ ਅਣਖੀ ਦੀ 33ਵੀਂ ਬਰਸੀ ਹਰੇਕ ਸਾਲ ਦੀ ਤਰ੍ਹਾਂ ਵਹੀਰਾਂ ਘੱਤ ਕੇ ਪਟਿਆਲਾ ਪਹੁੰਚਣ ਦਾ ਅਹਿਦ ਲਿਆ। ਮੀਟਿੰਗ ਵਿੱਚ ਕਾਮਰੇਡ ਅਣਖੀ ਦੀ ਨਿੱਘੀ ਯਾਦ ਵਿੱਚ 18 ਦਸੰਬਰ ਨੂੰ ਬਰਸੀ ਮੌਕੇ ਨਵੇਂ ਸਾਲ 2025 ਦੀ ਡਾਇਰੀ ਅਤੇ ਬਿਜਲੀ ਉਜਾਲਾ ਅੰਕ ਰਿਲੀਜ਼ ਕਰਨ ਦਾ ਵੀ ਫੈਸਲਾ ਕੀਤਾ ਹੈ। ਆਓ ਦੇਖਦੇ ਹਾਂ ਲੁਧਿਆਣੇ ਤੋਂ ਹਰਸ਼ਦੀਪ ਸਿੰਘ ਮਹਿਦੂਦਾ ਦੀ ਇਹ ਖਾਸ ਰਿਪੋਰਟ।
ਇਹ ਸਾਡੀ ਜੀ PSEB EMPLOYEE federation ਏਟਕ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਸੀ, ਜਿਹਦੇ 'ਚ ਸਾਰੇ ਪੰਜਾਬ ਤੋਂ ਜਿਹੜੇ ਜਥੇਬੰਦੀ ਦੇ ਅਹੁਦੇਦਾਰ ਇੱਥੇ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਅਸੀਂ ਜੁੜੇ ਹਾਂ। ਸਾਡੇ ਸਾਹਮਣੇ ਟਾਰਗੇਟ ਆ, ਅਸੀਂ ਹਰੇਕ ਸਾਲ ਸਾਡੀ ਜਥੇਬੰਦੀ ਦੇ ਸਾਬਕਾ ਪ੍ਰਧਾਨ ਮਰਹੂਮ ਕਾਮਰੇਡ ਭਗਵਾਨ ਸਿੰਘ ਅਣਖੀ, ਜਿਹੜੇ ਬਿਜਲੀ ਕਾਮਿਆਂ ਦੀ ਲਹਿਰ ਦੇ ਬਹੁਤ ਵੱਡੇ ਆਗੂ ਦੇ ਤੌਰ ਤੇ ਉਹ ਵਿਚਰੇ ਲੋਕਾਂ ਦੇ ਵਿੱਚ, ਤੇ 91 ਚ ਉਹਨਾਂ ਦਾ ਦੇਹਾਂਤ ਹੋ ਗਿਆ ਸੀ ਤੇ ਲਗਾਤਾਰ ਅਸੀਂ ਉਦੋਂ ਤੋਂ ਉਹਨਾਂ ਦੀ ਹਰੇਕ ਸਾਲ ਬਰਸੀ ਮਨਾਉਂਦੇ ਹਾਂ। 18 ਤਰੀਕ ਨੂੰ ਇਸ ਵਾਰ ਅਸੀਂ ਪਟਿਆਲੇ ਫੈਕਟਰੀ ਏਰੀਆ ਜਿਹੜਾ ਉੱਥੇ ਅਸੀਂ ਉਹਨਾਂ ਦੀ ਯਾਦਗਾਰ ਵੀ ਬਣਾਈ ਆ ਤੇ ਉੱਥੇ ਅਸੀਂ ਉਹ ਬਰਸੀ ਮਨਾਉਣ ਨੂੰ ਲੈ ਕੇ ਉਹਦੀਆਂ ਤਿਆਰੀਆਂ ਵਜੋਂ ਅੱਜ ਦੀ ਮੀਟਿੰਗ ਜਿਹੜੀ ਉਹ ਅਸੀਂ ਕੀਤੀ ਹੈ। ਤੇ ਅਸੀਂ ਉਹ ਬਰਸੀ ਜਿਹੜੀ ਆ ਹਰੇਕ ਸਾਲ ਦੀ ਤਰ੍ਹਾਂ ਪੂਰੀ ਧੂਮ ਧਾਮ ਦੇ ਨਾਲ, ਜੋਸ਼ੋ ਖਰੋਸ਼ ਦੇ ਨਾਲ PSEB EMPLOYEE federation ਏਟਕ ਦੇ ਜਿਹੜੇ ਵਰਕਰ ਨੇ, ਲੀਡਰਸ਼ਿਪ ਆ, ਉਹ ਮਨਾਵਾਂਗੇ। ਉੱਥੇ ਅਸੀਂ ਹਰੇਕ ਸਾਲ ਨਵੇਂ ਸਾਲ ਦੀ ਡਾਇਰੀ ਰਿਲੀਜ਼ ਕਰਦੇ ਹਾਂ, ਬਿਜਲੀ ਉਜਾਲਾ ਉਹਨਾਂ ਦੀ ਯਾਦ ਨੂੰ ਸਮਰਪਿਤ ਉਹ ਅਸੀਂ ਰਿਲੀਜ਼ ਕਰਦੇ ਹਾਂ। ਛੋਟੀ ਪਾਕਟ ਡਾਇਰੀ ਐਰਕੀ ਅਸੀਂ ਜਿਹੜੀ ਆ ਉੱਥੇ ਆਪਣੇ ਸਾਰੇ ਵਰਕਰ ਨੂੰ ਦੇ ਰਹੇ ਹਾਂ। ਇਹਦੇ ਨਾਲ ਸਾਡੇ ਜਿਹੜੇ ਮਹਿਕਮੇ ਨਾਲ ਕੋਈ ਸੰਬੰਧਿਤ ਸਾਡੇ ਮੁਲਾਜ਼ਮਾਂ ਦੇ ਮਸਲੇ ਆ, ਉਹਦੇ ਤੇ ਵੀ ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਚਰਚਾ ਕੀਤੀ ਆ। ਸਾਡੀ ਜਿਹੜੀ ਮੈਨੇਜਮੈਂਟ ਆ, ਉਹ ਸਾਡੀਆਂ ਜਿਹੜੀਆਂ ਉਹ ਬਦਲੀਆਂ, ਜਿਹੜੀਆਂ ਟ੍ਰੇਡ ਯੂਨੀਅਨ ਦੇ ਆਗੂ ਬਦਲੀਆਂ ਲੈ ਕੇ ਜਾਂਦੇ, ਉਹ ਸਾਡੀਆਂ ਬਦਲੀਆਂ ਨਹੀਂ ਹੋ ਰਹੀਆਂ ਔਰ ਉਹਨਾਂ ਬਦਲੀਆਂ ਦੇ ਵਿੱਚ ਕਿਤੇ ਨਾ ਕਿਤੇ ਜਿਹੜੀਆਂ ਹੋ ਰਹੀਆਂ, ਉਹ 'ਚੋਂ ਕਿਤੇ ਨਾ ਕਿਤੇ ਬਦਬੂ ਆਉਂਦੀ ਆ।
ਅਸੀਂ ਪਾਵਰ ਦੀ ਮੈਨੇਜਮੈਂਟ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਇਹ ਜਿਹੜਾ ਤਰੀਕਾ ਗਲਤ ਆ। ਜਿਹੜੀਆਂ ਬਦਲੀਆਂ ਟ੍ਰੇਡ ਯੂਨੀਅਨ ਲੈ ਕੇ ਜਾਂਦੀ ਆ, ਜਿਹੜੀਆਂ ਜੈਨੂਅਨ ਨੇ, ਜਿਨ੍ਹਾਂ ਨੂੰ ਮੁਲਾਜ਼ਮਾਂ ਨੂੰ ਪਿਛਲੇ 2-2 ਸਾਲ ਤੋਂ, 5-5 ਸਾਲ ਤੋਂ, 70-70 ਕਿਲੋਮੀਟਰ ਤੋਂ ਚੱਲ ਕੇ ਆਪਣੇ ਡਿਊਟੀ ਸਟੇਸ਼ਨਾਂ ਤੇ ਆਉਣਾ ਪੈ ਰਿਹਾ। ਕਿਸੇ ਦੀ ਕੋਈ ਮਜਬੂਰੀ ਆ, ਕਿਸੇ ਦੀ ਕੋਈ ਘਰੇਲੂ ਮਜਬੂਰੀ ਆ, ਕੋਈ ਬਿਮਾਰ ਆ, ਕੋਈ ਲੇਡੀਜ਼ ਆ, ਕਿਸੇ ਦੇ ਬੱਚੇ ਛੋਟੇ ਆ। ਸਾਡੀ ਮੈਨੇਜਮੈਂਟ ਨੂੰ ਇਹ ਬੇਨਤੀ ਆ ਵੀ ਜਿਹੜੀਆਂ ਜੈਨੂਅਨ ਬਦਲੀਆਂ ਨੇ ਉਹ ਕਰਨੀਆਂ ਚਾਹੀਦੀਆਂ। ਇਹਦੇ ਤੋਂ ਅੱਗੇ ਆ ਕਿ ਪਿਛਲੇ ਦਿਨਾਂ ਦੇ ਵਿੱਚ ਅਸੀਂ ਐਜੀਟੇਸ਼ਨ ਕੀਤੀ ਮੈਨੇਜਮੈਂਟ ਦੇ ਖਿਲਾਫ 10 ਸਤੰਬਰ ਤੋਂ 13 ਸਤੰਬਰ ਤੱਕ। ਉਹਦੇ ਤੋਂ ਬਾਅਦ ਸਾਡਾ ਐਗਰੀਮੈਂਟ ਹੋਇਆ, ਉਹਦੀਆਂ ਬਹੁਤ ਸਾਰੀਆਂ ਮੱਦਾਂ ਜਿਹੜੀਆਂ ਉਹ ਮੈਨੇਜਮੈਂਟ ਨੇ ਜਿਹੜੀਆਂ ਉਹ ਲਾਗੂ ਕਰਤੀਆਂ। ਉਹਦੇ ਲਈ ਮੈਨੇਜਮੈਂਟ ਦਾ ਪੂਰੀ ਦਾ ਧੰਨਵਾਦ ਕਰਦੇ ਹਾਂ ਅਸੀਂ। ਪਰ ਕੁਝ ਸਾਡੇ ਮਸਲੇ ਆ ਜਿਹਦੇ ਤੇ ਮੈਨੇਜਮੈਂਟ ਉਹਨੂੰ ਅਜੇ ਮਤਲਬ ਟਾਲ ਮਟੋਲ ਵਾਲਾ ਰਵੱਈਆ ਜਿਹੜਾ ਉਹ ਅਖਤਿਆਰ ਕਰ ਰੱਖਿਆ ਮੈਨੇਜਮੈਂਟ ਨੇ। ਤੇ ਅਸੀਂ ਮੈਨੇਜਮੈਂਟ ਨੂੰ ਕਹਿਣਾ ਚਾਹੁੰਦੇ ਆ ਕਿ ਜਿਹੜੇ ਵਾਜਬ ਮਸਲੇ ਆ ਪਹਿਲਾਂ ਵੀ ਤੁਸੀਂ ਹੱਲ ਕਰਤੇ ਆ, ਜਿਹੜੇ ਰਹਿੰਦੇ ਆ ਉਹ ਵੀ ਕਰ ਦਿਓ। ਉਹਦੇ 'ਚ ਸਾਡਾ 300 ਦੇ ਕਰੀਬ ਕਰਮਚਾਰੀ ਆ ਜਿਨ੍ਹਾਂ ਨੂੰ ਰੱਖਿਆ ਸੀ ਅਫਸਰਸ਼ਾਹੀ ਨੇ ਮੈਨੇਜਮੈਂਟ ਦੇ ਕਹਿਣ ਤੇ। ਉਹ ਮੀਟਰ ਰੀਡਰ ਵੀ ਆ, ਉਹ ਬਿੱਲ ਵੰਡਕ ਵੀ ਸੀ, ਉਹ LDC ਮਤਲਬ ਬਤੌਰ ਉਹ ਖਜ਼ਾਨਚੀ, ਤੇ ਉਹ 300 ਦੀਆਂ ਸੇਵਾਵਾਂ 15 ਸਾਲ ਤੋਂ ਕੰਮ ਕਰ ਰਹੇ, ਉਹਨਾਂ ਦੀਆਂ ਰੈਗੂਲਰ ਨਹੀਂ ਕੀਤੀਆਂ ਜਾ ਰਹੀਆਂ। ਉਹ ਜਿਹੜੀ ਸਾਡਾ ਐਗਰੀਮੈਂਟ ਸੀ ਉਹਦੇ 'ਚ ਉਹ ਗੱਲ ਤੈਅ ਹੋਈ ਸੀ ਕਿਤੇ ਨਾ ਕਿਤੇ ਕਿ ਉਹਨਾਂ ਨੂੰ ਅਸੀਂ ਵਰਕ ਚਾਰਜ ਬਣਾ ਦਿਆਂਗੇ। ਵਰਕ ਚਾਰਜ ਤੋਂ ਸਹਾਇਕ ਲਾਈਨਮੈਨ ਬਣੇ ਜਿਹੜੇ, ਉਹਨਾਂ ਤੇ ਅਸੀਂ ਸਮਝਦੇ ਹਾਂ ਵੀ ਉਹ ਉਹਨਾਂ ਦਾ ਮਸਲਾ ਜਿਹੜਾ ਵਾਜਬ ਆ, ਉਹਨਾਂ ਤੇ ਸੱਤਵਾਂ ਤਨਖਾਹ ਕਮਿਸ਼ਨ ਫਿੱਟ ਫੁੱਟ ਕਰਕੇ ਨਹੀਂ ਉਹ ਕਰਨਾ ਬਣਦਾ। ਮੈਨੇਜਮੈਂਟ ਉਹਦੇ ਤੇ ਸਹਿਮਤ ਸੀ, ਉਹ ਵੀ ਸਾਡੀ ਬੇਨਤੀ, ਉਹ ਆਰਜੀ ਤੌਰ ਤੇ ਉਹਨਾਂ ਦੀ ਕਟੌਤੀ ਬੰਦ ਕੀਤੀ, ਉਹ ਵੀ ਸਾਡਾ ਮਸਲਾ ਹੱਲ ਕਰੇ। 249, 267, 281 ਜਿਹੜੇ ਤਿੰਨ CRA ਉਹਨਾਂ ਦੇ, ਉਹ ਉਹਨਾਂ ਦਾ ਕੰਟਰੈਕਟ ਪੀਰੀਅਡ ਆ, ਉਹ ਅਸੀਂ ਮੈਨੇਜਮੈਂਟ ਨੂੰ ਕਿਹਾ ਵੀ ਉਹਨਾਂ ਦਾ ਰੈਗੂਲਰ ਜਿਹੜਾ ਉਹ ਕੀਤਾ ਜਾਵੇ। ਇਸੇ ਤਰ੍ਹਾਂ ਜਿਹੜੇ ਸਾਡੇ ਸੇਵਾਦਾਰ ਤੋਂ LDC ਬਣੇ ਆ, ਉਹਨਾਂ ਦੀ ਤਨਖਾਹ 'ਚ ਇਕਸਾਰਤਾ ਨਹੀਂ ਹੈਗੀ। ਇੱਕ LDC ਉਹੋ ਹੀ ਕੰਮ ਕਰ ਰਿਹਾ, ਦੂਜੀ ਚੇਅਰ ਤੇ ਸੇਵਾਦਾਰ ਤੋਂ LDC ਬਣਿਆ ਤੇ ਬਹੁਤ ਫਰਕ ਆ, ਕੋਈ 12-14 ਹਜ਼ਾਰ ਰੁਪਈਆ ਤਨਖਾਹ ਦਾ ਜਿਹੜਾ ਉਹਨਾਂ ਦਾ ਆਪਸ ਵਿੱਚ ਫਰਕ ਆ, ਕੰਮ ਇੱਕੋ ਜਿਹਾ, ਉਹ ਵੀ ਉਹਨਾਂ ਦੀ ਆਰਥਿਕ ਤੌਰ ਤੇ ਜਿਹੜੀ ਉਹ ਲੁੱਟ ਹੋ ਰਹੀ ਆ। ਤੇ ਲਾਸਟ ਤੇ ਅਸੀਂ ਕਹਿਣਾ ਚਾਹੁੰਦੇ ਕਿ ਜਿਹੜੇ 1100 ਕਰਮਚਾਰੀ ਨੂੰ ਨਿਯੁਕਤੀ ਪੱਤਰ ਦਿੱਤਾ ਸਹਾਇਕ ਲਾਈਨਮੈਨ ਨੂੰ, ਰੱਖਣਾ ਤੇ ਚਾਹੀਦਾ ਉਹਨਾਂ ਨੂੰ ਲਾਈਨਮੈਨ, ਪਰ ਇੱਕ ਰੈਂਕ ਜਿਹੜਾ ਉਹ ਪਿੱਛੇ ਕਰਤਾ ਮੈਨੇਜਮੈਂਟ ਨੇ, ਤਾਂ ਉਹ ਲਗਭਗ 24-2500 ਦੇ ਕਰੀਬ ਸੀ। ਉਹਨਾਂ ਬਾਕੀਆਂ ਨੂੰ ਨਿਯੁਕਤੀ ਪੱਤਰ ਦਿੱਤੇ ਜਾਣ। ਇਸੇ ਤਰ੍ਹਾਂ ਜਿਨ੍ਹਾਂ ਨੇ ਅਪ੍ਰੈਂਟਿਸਸ਼ਿਪ ਕੀਤੀ ਆ ਤੇ ਉਹਨਾਂ ਨੂੰ ਦੁਬਾਰਾ ਸਹਾਇਕ ਲਾਈਨਮੈਨ ਰੱਖਣ ਲਈ ਜਿਹੜੀਆਂ ਪੋਸਟਾਂ ਉਹ ਕੱਢੀਆਂ ਜਾਣ, ਤਾਂ ਜੋ ਇਹ ਜਿਹੜੇ ਮੌਜੂਦਾ ਮੁਲਾਜ਼ਮ ਨੇ ਉਹ ਬਹੁਤ ਕੰਮ ਦੇ ਪ੍ਰੈਸ਼ਰ ਥੱਲੇ ਨੇ, ਦਫ਼ਤਰ ਖਾਲੀ ਪਏ ਨੇ, ਲੋਕ ਸੇਵਾ ਮੰਗਦੇ ਆ ਤੇ ਉੱਥੇ ਦਿੱਕਤ ਆ ਰਹੀ ਆ ਫੀਲਡ ਦੇ ਵਿੱਚ, ਤੇ ਉਹਨਾਂ ਨੂੰ ਵੀ ਨਿਯੁਕਤੀ ਪੱਤਰ ਦੇਣ ਲਈ ਜਿਹੜੀਆਂ ਪੋਸਟਾਂ ਉਹ ਕੱਢੀਆਂ ਜਾਣ ਸਹਾਇਕ ਲਾਈਨਮੈਨ ਦੇ ਤੌਰ ਤੇ। ਪੰਜਾਬ ਦੇ ਵਿੱਚ ਬਹੁਤ ਸਾਰੇ ਨੌਜਵਾਨ ਨੇ ਜਿਨ੍ਹਾਂ ਨੇ ਅਪ੍ਰੈਂਟਿਸਸ਼ਿਪ ਕੀਤੀ ਆ। ਅਸੀਂ ਮਾਨ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਇਕੱਲਾ ਇਹੋ ਹੀ ਨਾ ਕਰੀ ਜਾਓ ਵੀ ਨੌਕਰੀਆਂ ਦੇਤੀਆਂ, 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 ਗਰਾਊਂਡ ਤੇ ਵੀ ਨੌਕਰੀਆਂ ਦਿਖਣੀਆਂ ਚਾਹੀਦੀਆਂ। ਬਾਕੀ ਅਸੀਂ ਪੰਜਾਬ ਦੀ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ, ਸਾਡੀ ਵਰਕਿੰਗ ਕਮੇਟੀ ਮੰਗ ਕਰਦੀ ਆ ਕਿ ਜਿਹੜੇ ਸਾਡੇ ਮਸਲੇ ਪੰਜਾਬ ਸਰਕਾਰ ਵੱਲੀਂ ਪਏ ਆ, ਉਹ ਪੰਜਾਬ ਸਰਕਾਰ ਲਗਾਤਾਰ ਉਹਦੇ ਤੇ ਜਿਹੜਾ ਉਹ ਕੰਨੀ ਕਤਰਾ ਰਹੀ ਆ ਜਾਂ ਟਾਲ ਮਟੋਲ ਕਰ ਰਹੀ ਆ। ਸਾਡਾ ਮਹਿੰਗਾਈ ਭੱਤੇ ਦਾ ਏਰੀਅਰ ਆ, ਉਹ ਸਾਲਾਂ ਦਾ, ਉਹ ਨਹੀਂ ਦਿੱਤਾ ਜਾ ਰਿਹਾ। 5.5 ਸਾਲ ਦਾ ਸਾਡਾ ਸਕੇਲਾਂ ਦਾ ਏਰੀਅਰ ਆ, ਉਹ ਨਹੀਂ, ਅਦਾਲਤਾਂ 'ਚ ਵੀ ਲੋਕ ਜਾ ਕੇ ਕੁੰਡਾ ਖੜਕਾ ਰਹੇ ਆ। ਉਹ ਅਦਾਲਤਾਂ ਦੇ ਕਹਿਣ ਦੇ ਬਾਵਜੂਦ ਵੀ ਸਰਕਾਰ ਜਿਹੜੀ ਆ ਉਹ ਕਿਤੇ ਨਾ ਕਿਤੇ ਉਹਦੇ ਤੋਂ ਕੰਨੀ ਕਤਰਾਉਂਦੀ ਆ। ਜੇ ਸਰਕਾਰ ਵਾਕਿਆ ਹੀ ਪੰਜਾਬ ਦੀ ਵਧੀਆ ਵਾ, ਲੋਕਾਂ ਨੇ ਵਧੀਆ ਕਰਕੇ ਚੁਣੀ ਸੀ, ਤੇ ਸਰਕਾਰ ਨੂੰ ਜਿਹੜੇ ਮੁਲਾਜ਼ਮਾਂ ਦੇ, ਪੈਨਸ਼ਨਰਾਂ ਦੇ ਮਸਲੇ ਆ ਉਹ ਹੱਲ ਕਰਨੇ ਚਾਹੀਦੇ ਆ। ਪੈਨਸ਼ਨਰਾਂ ਦਾ 2.59 ਦਾ ਫਾਰਮੂਲਾ ਜਿਹੜਾ ਉਹ ਲਾਗੂ ਕਰਨਾ ਚਾਹੀਦਾ। ਹੋਰ ਜਿਹੜੇ ਵੀ ਮਸਲੇ ਟੇਬਲ ਤੇ ਬੈਠ ਕੇ ਨਜਿੱਠੇ ਜਾ ਸਕਦੇ ਆ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੇ ਆ, ਨਵੀਂ ਭਰਤੀ ਦਾ ਆ, ਉਹ ਸਰਕਾਰ ਨੂੰ ਵੀ ਨਜਿੱਠਣੇ ਚਾਹੀਦੇ ਆ ਤੇ ਪਾਵਰ ਮੈਨੇਜਮੈਂਟ ਨੂੰ ਵੀ ਜਿਹੜੇ ਇਹਨਾਂ ਦੇ ਹੱਥ ਵੱਸ ਆ ਉਹ ਮਸਲੇ ਮੁਲਾਜ਼ਮਾਂ ਦੇ ਨਜਿੱਠਣੇ ਚਾਹੀਦੇ ਆ, ਨਾ ਕਿ ਮਜਬੂਰ ਕੀਤਾ ਜਾਵੇ ਮੁਲਾਜ਼ਮਾਂ ਨੂੰ, ਜਥੇਬੰਦੀਆਂ ਨੂੰ, ਵੀ ਉਹ ਮੁੜ ਫੇਰ ਸੰਘਰਸ਼ ਕਰਨ। ਸੰਘਰਸ਼ ਕਰਕੇ ਫਿਰ ਸਾਡਾ ਵੀ, ਜਥੇਬੰਦੀਆਂ ਦਾ, ਟ੍ਰੇਡ ਯੂਨੀਅਨਾਂ ਦਾ ਵੀ ਅਕਸ ਖਰਾਬ ਹੁੰਦਾ ਤੇ ਮੈਨੇਜਮੈਂਟ ਦਾ ਵੀ ਹੁੰਦਾ ਤੇ ਸਰਕਾਰ ਦਾ ਵੀ ਹੁੰਦਾ। ਉੱਥੋਂ ਤੱਕ ਗੱਲ ਨਹੀਂ ਜਾਣੀ ਚਾਹੀਦੀ।
ਅੱਛਾ, ਕੋਈ ਹੋਰ ਵੀ ਕੌਮੀ ਲੀਡਰ ਆਏ ਸੀ ਜਾਂ ਕੋਈ ਹੋਰ ਵੀ ਵਿਸ਼ੇ ਤੇ ਗੱਲ ਹੋਈ?
ਸਾਡੇ ਕੋਲ ਇੱਥੇ ਪੰਜਾਬ ਏਟਕ ਦੇ ਪ੍ਰਧਾਨ ਕਾਮਰੇਡ ਬੰਤ ਬਰਾੜ ਜੀ ਆਏ ਆ, ਉਹਨਾਂ ਨੇ ਮੀਟਿੰਗ ਅਟੈਂਡ ਕੀਤੀ ਆ। ਸਾਡੇ ਕੋਲ ਪੰਜਾਬ ਏਟਕ ਦੇ ਜਨਰਲ ਸਕੱਤਰ ਕਾਮਰੇਡ ਨਿਰਮਲ ਸਿੰਘ ਧਾਲੀਵਾਲ ਆਏ ਆ। ਉਹ ਅੱਗੇ ਵੀ ਸਾਡੀਆਂ ਮੀਟਿੰਗਾਂ ਦੇ ਵਿੱਚ ਆਉਂਦੇ ਆ, ਤਾਂ ਅੱਜ ਵੀ ਆਏ ਆ, ਉਹਨਾਂ ਨੂੰ welcome ਇੱਥੇ। ਉਹ ਕਿਉਂਕਿ ਉਹ ਸਾਡੇ ਆਲ ਓਵਰ ਇੰਚਾਰਜ ਨੇ, ਅਸੀਂ ਏਟਕ ਦੇ ਨਾਲ ਆ ਔਰ ਉਹ ਸਾਡੇ ਕਮਾਂਡਰ ਆ। ਉਹ ਸਾਨੂੰ ਕੋਈ ਵੀ ਦਿਸ਼ਾ ਨਿਰਦੇਸ਼ ਜੋ ਵੀ ਉਹ ਦਿੰਦੇ ਆ, ਅਸੀਂ ਉਹਦੀ ਪਾਲਣਾ ਕਰਦੇ ਆ, ਅੱਗੋਂ ਵੀ ਕਰਦੇ ਰਹਿਣਾ।
ਕੋਈ ਭਵਿੱਖ 'ਚ ਇੱਦਾਂ ਦਾ ਪ੍ਰੋਗਰਾਮ ਹੈ ਕੋਈ ਵੱਡਾ?
ਵੱਡੇ ਐਕਸ਼ਨ ਤੇ ਵੇਖੋ ਜੀ, ਅਸੀਂ ਤਾਂ ਹੁਣ ਫਿਰ ਚੋਣ ਜਾਬਤਾ ਵਾ ਪੰਜਾਬ ਦੇ ਵਿੱਚ, ਤੇ ਅਸੀਂ ਸਮਝਦੇ ਹਾਂ ਵੀ ਚੋਣ ਜਾਬਤਾ ਹਟੇਗਾ, ਦਸੰਬਰ ਦੀ 21 ਨੂੰ ਇਲੈਕਸ਼ਨ ਹੋਣੀ ਆ, ਤੇ ਉਹਦੇ ਤੋਂ ਬਾਅਦ ਫਿਰ ਜਿਵੇਂ ਸੂਰਜ ਨੇ ਪੱਘਰਨਾ ਫਰਵਰੀ 'ਚ, ਫਿਰ ਮੁਲਾਜ਼ਮ ਤੇ ਪੈਨਸ਼ਨਰ ਵੀ ਜਿਹੜਾ ਉਹ ਆਪਣਾ ਰੰਗ ਵਿਖਾਉਣਗੇ। ਪੰਜਾਬ ਦੀ ਸਰਕਾਰ ਨੂੰ ਜੇ ਕੋਈ ਸਾਡੀ ਗੱਲ ਟੇਬਲ ਤੇ ਬੈਠ ਕੇ ਨਹੀਂ ਮੰਨਦੀ, ਤੇ ਕਿਉਂਕਿ ਅਸੀਂ ਚਾਰ ਜ਼ਿਮਨੀ ਚੋਣਾਂ ਦੇ ਵਿੱਚ ਸਰਕਾਰ ਦਾ ਕੀਤਾ ਪ੍ਰੋਟੈਸਟ ਉਹਦੇ ਖਿਲਾਫ, ਤੇ ਉਹ ਚੌਂ ਚੋਂ ਤਿੰਨ ਜਿੱਤ ਗਏ ਆ, ਤੇ ਉਹ ਇਹ ਨਾ ਸਮਝਣ ਵੀ ਅਸੀਂ ਤਿੰਨ ਜਿੱਤ ਗਏ ਆ ਤੇ ਸਾਡੇ ਕੋਲ ਬਹੁਤ ਜ਼ੋਰ ਆ। ਮੁਲਾਜ਼ਮ ਤੇ ਪੈਨਸ਼ਨਰ ਜੇ ਸਰਕਾਰ ਨੇ 27 ਚ ਵੀ ਆਉਣਾ ਫੇਰ ਲੋਕਾਂ ਕੋਲੇ, ਤੇ ਅਸੀਂ ਸਮਝਦੇ ਹਾਂ ਵੀ ਚੰਗਾ ਮਾਹੌਲ ਬਣਾਉਣਾ ਚਾਹੀਦਾ ਪੰਜਾਬ ਦੀ ਸਰਕਾਰ ਨੂੰ, ਸਰਦਾਰ ਭਗਵੰਤ ਸਿੰਘ ਮਾਨ ਨੂੰ, ਔਰ ਸਾਡੇ ਜਿਹੜੇ ਵਿੱਤ ਮੰਤਰੀ ਨੇ ਸਰਦਾਰ ਹਰਪਾਲ ਸਿੰਘ ਜੀ ਚੀਮਾ, ਉਹਨਾਂ ਨੂੰ ਬਕਾਇਦਾ ਬੈਠ ਕੇ ਟੇਬਲ ਤੇ ਮੁਲਾਜ਼ਮਾਂ ਦੇ, ਪੈਨਸ਼ਨਰਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਆ, ਨਾ ਕਿ ਮੁਲਾਜ਼ਮਾਂ ਨੂੰ ਤੇ ਪੈਨਸ਼ਨਰਾਂ ਨੂੰ ਸੜਕਾਂ ਵੱਲ ਨੂੰ ਧੱਕਿਆ ਜਾਵੇ।